ਜੋ ਵੀ ਜ਼ਿੰਮੇਵਾਰੀਆਂ ਪ੍ਰਬੰਧਕ ਜਿਹੜੇ ਨੇ ਉਹ ਸਮੇਂ-ਸਮੇਂ ਸਿਰ ਆਪਾਂ ਨੂੰ ਦੇਣ, ਉਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਨਿਭਾਈਏ। ਮੈਂ ਚਾਹਾਂਗੀ ਕਿ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ, ਜਿਵੇਂ ਆਸਟ੍ਰੇਲੀਆ ਜਾਂ ਕੈਨੇਡਾ, ਇਹਨਾਂ ਮੁਲਕਾਂ ਦੇ ਵਿੱਚ ਉਪਰਾਲੇ ਹੋ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ ਪੰਜਾਬੀ ਨੂੰ ਬਚਾਉਣ ਲਈ, ਪੜ੍ਹਾਉਣ ਵਾਸਤੇ। ਰਾਜਨੀਤਿਕ ਨੇਤਾ ਨੇ ਜਾਂ ਸਾਡੀਆਂ ਜਿਹੜੀਆਂ ਨੀਤੀਆਂ ਬਣਦੀਆਂ ਨੇ ਖਾਸ ਕਰਕੇ ਭਾਸ਼ਾ ਦੇ ਨਾਲ ਸੰਬੰਧਿਤ, ਉਹਨਾਂ ਨੂੰ ਐਡਰੈਸ ਕਰਨ ਦੇ ਵਾਸਤੇ ਇਹ ਪਲੇਟਫਾਰਮ ਜਿਹੜਾ ਹੈ ਉਹ ਕਾਫੀ, ਜਿਹਦੇ 'ਚ ਸ਼ਬਦ ਜੋੜਨ ਦੀਆਂ ਗਲਤੀਆਂ ਤੋਂ ਲੈ ਕੇ ਸਾਡੇ ਸ਼ਹਿਰਾਂ ਦੇ ਵਿੱਚ ਲੱਗੇ ਹੋਏ ਸਾਈਨ ਬੋਰਡ ਨੇ ਜਾਂ ਸਾਡੇ ਸਰਕਾਰੀ ਅਦਾਰੇ ਨੇ, ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ ਪੰਜਾਬ ਦੇ ਵਿੱਚ ਸਟੇਟ ਯੂਨੀਵਰਸਿਟੀਜ਼ ਦੇ, ਖਾਸ ਕਰਕੇ ਜਿੱਥੇ ਟੈਕਨੀਕਲ education ਦਿੱਤੀ ਜਾਂਦੀ ਹੈ, ਮੈਡੀਕਲ ਸਿੱਖਿਆ ਦਿੱਤੀ ਜਾਂਦੀ ਹੈ, ਸਾਡੇ ਜਿਹੜੇ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕ ਨੇ ਉਹਨਾਂ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੂੰ ਵੀ ਅਸੀਂ ਨਿਸ਼ਚਿਤ ਤੌਰ ਤੇ ਸੰਬੋਧਿਤ ਹੋਵਾਂਗੇ। ਇਹ ਖੁਸ਼ੀ ਦੀ ਗੱਲ ਹੈ ਜਦੋਂ ਪਰਮਜੀਤ ਰੰਧਾਵਾ ਨੇ ਕਿਹਾ ਕਿ ਅਸੀਂ ਪੰਜਾਬੀ ਅਧਿਆਪਕ ਮੰਚ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਾਸਤੇ ਜਿੰਨੇ ਵੀ ਤੁਹਾਡੇ ਪੰਜਾਬੀ ਦੇ ਅਧਿਆਪਕ ਨੇ ਉਹਨਾਂ ਦਾ ਕੰਟੈਕਟ ਨੰਬਰਸ ਜਿਹੜੇ ਨੇ ਉਹ ਦਿੱਤੇ। ਪੰਜਾਬੀ ਅਧਿਆਪਕ ਮੰਚ ਨਾਲ ਜੁੜੇ ਹੋਏ ਸਾਡੇ ਸਾਰੇ ਪਾਰਟਿਸਿਪੈਂਟਸ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਿੰਸੀਪਲ Dr.Barinder Kaur, Mata Sundari University Girls College Mansa ਤੋਂ ਤੁਹਾਨੂੰ ਸੰਬੋਧਿਤ ਹਾਂ। ਇਹ ਖੁਸ਼ੀ ਦੀ ਗੱਲ ਹੈ ਜਦੋਂ ਪਰਮਜੀਤ ਰੰਧਾਵਾ ਨੇ ਕਿਹਾ ਕਿ ਅਸੀਂ ਪੰਜਾਬੀ ਅਧਿਆਪਕ ਮੰਚ ਬਣਾਉਣ ਜਾ ਰਹੇ ਹਾਂ ਤੇ ਉਹਦੇ ਵਾਸਤੇ ਜਿੰਨੇ ਵੀ ਤੁਹਾਡੇ ਪੰਜਾਬੀ ਦੇ ਅਧਿਆਪਕ ਨੇ ਉਹਨਾਂ ਦਾ ਕੰਟੈਕਟ ਨੰਬਰਸ ਜਿਹੜੇ ਨੇ ਉਹ ਦਿੱਤੇ ਜਾਣ। ਇਸ ਗੱਲ ਦੀ ਖੁਸ਼ੀ ਹੋਈ ਕਿ ਪਹਿਲੀ ਵਾਰ ਸ਼ਾਇਦ ਕਿਸੇ ਨੇ ਪੰਜਾਬੀ ਪੜ੍ਹਾਉਣ ਵਾਲੇ ਉਹਨਾਂ ਦੇ ਨਾਲ ਸੰਬੰਧਿਤ ਇੱਕ ਪਲੇਟਫਾਰਮ ਤਿਆਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਅਸੀਂ ਸਾਰੇ ਜੁੜ ਬੈਠਾਂਗੇ ਔਰ ਪੰਜਾਬੀ ਭਾਸ਼ਾ ਦੇ ਖਾਸ ਕਰਕੇ ਵਿਕਾਸ ਦੇ ਬਾਰੇ 'ਚ ਚਰਚਾ ਹੋਏਗੀ। ਇਸ ਮੁਹਿੰਮ ਦੇ ਨਾਲ ਅੱਗੇ ਜਾ ਕੇ ਤੇ ਡਾਕਟਰ ਮਹਿਲ ਸਿੰਘ ਹੋਣੀ ਜਾਂ ਡਾਕਟਰ ਹੀਰਾ ਸਿੰਘ ਹੋਣੀ ਇਹ ਜੁੜੇ ਔਰ ਇਹ ਚੰਗੀ ਗੱਲ ਹੈ। ਇਸ ਤੋਂ ਇਲਾਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਸਾਰੇ ਇਸ ਅਧਿਆਪਕ ਮੰਚ ਦੇ ਨਾਲ ਜੁੜੇ ਹੋ, WhatsApp group join ਕੀਤਾ ਹੈ, Facebook join ਕੀਤਾ ਹੈਗਾ। ਮੈਨੂੰ ਇਸ ਗੱਲ ਦੀ ਉਮੀਦ ਹੈ ਕਿ ਜਿਸ ਉਦੇਸ਼ ਨੂੰ ਲੈ ਕੇ ਇਹ ਪੰਜਾਬੀ ਅਧਿਆਪਕ ਮੰਚ ਜਾਂ ਇੱਕ ਪਲੇਟਫਾਰਮ ਦੀ ਸਥਾਪਨਾ ਹੋਈ ਹੈ, ਉਹਦੇ ਵਿੱਚ ਖਾਸ ਕਰਕੇ ਦੋ ਮੁੱਖ ਮੁੱਦੇ ਸਾਡੇ ਜਿਹੜੇ ਨੇ ਉਹਨਾਂ ਨੂੰ ਜ਼ਰੂਰ ਹੀ ਸੰਬੋਧਿਤ ਕੀਤਾ ਜਾਏਗਾ। ਇੱਕ ਤਾਂ ਇਹ ਹੈ ਕਿ ਸਾਡਾ ਪੰਜਾਬੀ ਭਾਸ਼ਾ ਦਾ ਵਿਕਾਸ ਜਿਹੜਾ ਹੈ ਉਹ ਕਿਸ ਪਾਸੇ ਨੂੰ ਚੱਲਣਾ ਚਾਹੀਦਾ ਹੈ।
ਜਿਹਦੇ 'ਚ ਸ਼ਬਦ ਜੋੜਨ ਦੀਆਂ ਗਲਤੀਆਂ ਤੋਂ ਲੈ ਕੇ ਸਾਡੇ ਸ਼ਹਿਰਾਂ ਦੇ ਵਿੱਚ ਲੱਗੇ ਹੋਏ ਸਾਈਨ ਬੋਰਡ ਨੇ ਜਾਂ ਸਾਡੇ ਸਰਕਾਰੀ ਅਦਾਰੇ ਨੇ ਜਾਂ ਹੋਰ ਕੋਈ ਦੁਕਾਨਾਂ ਆਦਿ ਨੇ, ਉਹਨਾਂ ਦੇ ਉੱਪਰ ਸ਼ਬਦ ਜੋੜਨ ਦੀਆਂ ਜਿਹੜੀਆਂ ਗਲਤੀਆਂ ਨੇ, ਜਦੋਂ ਸਾਡੇ ਬੱਚੇ, ਸਾਡੇ ਵਿਦਿਆਰਥੀ ਦੇ ਤੌਰ ਤੇ ਉਹਨਾਂ ਨੂੰ ਪੜ੍ਹਦੇ ਨੇ ਤੇ ਉਹ ਉਹੀ ਗਲਤ ਧਾਰਨਾ ਆਪਣੇ ਮਨ ਦੇ ਵਿੱਚ ਬਿਠਾ ਬੈਠਦੇ ਨੇ। ਤੇ ਜਦੋਂ ਉੱਚ ਸਿੱਖਿਆ ਵਾਸਤੇ, ਜਿਵੇਂ ਮੈਂ ਦੇਖਦੀ ਹਾਂ ਪਿਛਲੇ ਕਈ ਸਾਲਾਂ ਤੋਂ, ਕਿ ਉਹ ਉਸੇ ਤਰੀਕੇ ਨਾਲ ਹੀ ਉਹਨਾਂ ਦੀ ਪੰਜਾਬੀ ਜਿਹੜੀ ਹੈ ਉਹ ਡਿਵੈਲਪ ਹੋ ਜਾਂਦੀ ਹੈ। ਦੂਸਰਾ, ਸਾਡੇ ਸਕੂਲਾਂ ਦੇ ਵਿੱਚ ਖਾਸ ਕਰਕੇ ਬੋਰਡ ਜਿਹੜੇ ਨੇ, ਸਿੱਖਿਆ ਬੋਰਡਸ ਨੇ, ਉਹਨਾਂ ਨੂੰ ਇਸ ਗੱਲ ਤੇ ਨਜ਼ਰਸਾਨੀ ਕਰਨੀ ਪਏਗੀ ਕਿ ਪੰਜਾਬੀ ਪੜ੍ਹਾਉਣ ਵਾਲੇ ਜਿਹੜੇ ਸਾਡੇ ਅਧਿਆਪਕ ਹੈਗੇ ਨੇ, ਉਹਨਾਂ ਦਾ ਟੀਚਿੰਗ ਦਾ ਜਿਹੜਾ ਸਕਿੱਲ ਹੈ ਔਰ ਉਹਨਾਂ ਦਾ ਜਿਹੜਾ ਤਜਰਬਾ ਹੈ, ਉਸ ਨੂੰ ਕਿਸ ਤਰੀਕੇ ਨਾਲ ਉਹ ਇਨਕੈਸ਼ ਕਰ ਸਕਦੇ ਨੇ, ਕਿਵੇਂ ਉਹਨਾਂ ਤੋਂ ਜ਼ਿਆਦਾ ਤੋਂ ਜ਼ਿਆਦਾ punjabi bhasha ਦਾ ਵਿਕਾਸ ਕਰਵਾ ਸਕਦੇ ਨੇ। ਇਸ ਦੇ ਨਾਲ ਹੀ ਜਿਹੜੀਆਂ ਸਾਡੀਆਂ punjab ਦੇ ਵਿੱਚ ਸਟੇਟ ਯੂਨੀਵਰਸਿਟੀਜ਼ ਦੇ, ਖਾਸ ਕਰਕੇ ਜਿੱਥੇ ਟੈਕਨੀਕਲ education ਦਿੱਤੀ ਜਾਂਦੀ ਹੈ, ਮੈਡੀਕਲ ਸਿੱਖਿਆ ਦਿੱਤੀ ਜਾਂਦੀ ਹੈ, ਇਨਫੋਰਮੇਸ਼ਨ ਟੈਕਨੋਲੋਜੀ ਦੇ ਨਾਲ ਜੁੜੇ ਹੋਏ ਕੋਰਸਸ ਜਿਹੜੇ ਨੇ, ਉਹਨਾਂ ਤੇ ਉੱਚ ਸਿੱਖਿਆ ਦਿੱਤੀ ਜਾ ਰਹੀ ਹੈ, ਉਹਨਾਂ ਦੇ ਵਿੱਚ ਦੇਖਣ ਚ ਆਇਆ ਹੈ ਕਿ ਉਹਨਾਂ ਦੇ ਵਿੱਚ ਪੰਜਾਬੀ ਵਿਭਾਗ ਜਿਹੜੇ ਹੈ ਉਹਦੀ ਕਮੀ ਖਲ ਰਹੀ ਹੈ। ਜਿਹੜੇ ਸਾਡੇ ਟੈਕਨੀਕਲ ਪੜ੍ਹਾਈ ਕਰਨ ਵਾਲੇ ਜਿਹੜੇ ਵਿਦਿਆਰਥੀ ਨੇ, ਖਾਸ ਕਰਕੇ ਮੈਡੀਕਲ ਕੋਰਸਸ ਦੇ ਵਿੱਚ ਜਾਣ ਵਾਲੇ ਵਿਦਿਆਰਥੀ ਨੇ ਜਾਂ ਇਸ ਤਰੀਕੇ ਨਾਲ ਹੋਰ ਬਹੁਤ ਸਾਰੇ ਇਨਫੋਰਮੇਸ਼ਨ ਟੈਕਨੋਲੋਜੀ ਨਾਲ ਜੁੜੇ ਹੋਏ ਨੇ, ਇਹਨਾਂ ਦੇ ਵਾਸਤੇ ਵੀ ਪੰਜਾਬੀ ਪੜ੍ਹਨਾ ਉਨਾ ਹੀ ਜ਼ਰੂਰੀ ਹੈ ਜਿੰਨਾ ਕਿ ਦੂਸਰੇ ਜਿਹੜੇ ਨੇ ਸਾਡੀ ਸਟੇਟ ਯੂਨੀਵਰਸਿਟੀਜ਼ ਦੇ ਵਿੱਚ ਆਰਟਸ ਵਾਲੇ ਕੋਰਸਸ ਨੇ ਉਹਨਾਂ ਦੇ ਲਈ, ਕਿਉਂਕਿ ਇਹੀ ਅੱਗੇ ਜਾ ਕੇ ਸਾਡੇ ਸਮਾਜ ਨੂੰ ਸੇਧ ਦੇਣਗੇ, ਸਮਾਜ ਦੇ ਲੋਕਾਂ ਨਾਲ ਜੁੜਨਗੇ। ਤੇ ਜੇ ਉਹ ਆਪਣੀ ਮਾਤ ਭਾਸ਼ਾ ਉਸ ਵਿਭਾਗ ਦੇ ਵਿੱਚ ਰਹਿ ਕੇ ਉੱਥੋਂ ਸਿੱਖ ਕੇ ਆਏ ਹੋਣਗੇ, ਗ੍ਰਹਿਣ ਕਰਕੇ ਆਏ ਹੋਣਗੇ, ਤਾਂ ਜ਼ਰੂਰੀ ਹੈ ਕਿ ਉਹ punjab ਦੇ ਬਾਸ਼ਿੰਦਿਆਂ ਦੇ ਨਾਲ ਸਿੱਧੇ ਤੌਰ ਤੇ ਵੀ ਜੁੜਨਗੇ। ਇਸ ਇਸ ਤੋਂ ਇਲਾਵਾ ਮੈਨੂੰ ਇਹ ਲੱਗਦਾ ਹੈਗਾ ਕਿ ਸਾਡੀ ਜਿਹੜੀ ਸਿੱਧੇ ਤੌਰ ਤੇ ਅਸੀਂ punjabi bhasha ਨੂੰ ਜਦੋਂ ਅਸੀਂ ਸੰਬੋਧਿਤ ਹੋਵਾਂਗੇ ਤੇ ਸਾਡਾ ਜਿਹੜਾ ਸੱਭਿਆਚਾਰ ਹੈ punjab ਦਾ ਜਾਂ ਸਾਡਾ ਜਿਹੜਾ ਇੱਕ ਵਿਰਸਾ ਹੈ, ਉਸ ਨੂੰ ਵੀ ਅਸੀਂ ਸੰਭਾਲਣ 'ਚ ਕਾਮਯਾਬ ਹੋਵਾਂਗੇ। ਕਿਉਂਕਿ ਜਦੋਂ ਅਸੀਂ ਆਪਣੇ ਸਾਡੇ ਰਵਾਇਤੀ ਸ਼ਬਦ ਨੇ ਉਹਨਾਂ ਦੇ ਨਾਲ ਅਸੀਂ ਨਹੀਂ ਜੁੜਦੇ, ਸਾਡੇ ਜਿਹੜੇ ਰਿਸ਼ਤੇ ਨੇ ਉਹਨਾਂ ਨੂੰ ਅਸੀਂ ਪੰਜਾਬੀ ਦੇ ਵਿੱਚ ਸੰਬੋਧਿਤ ਨਹੀਂ ਹੋਵਾਂਗੇ, ਉਹਦਾ ਸੰਬੋਧਨ ਸਹੀ ਤਰੀਕੇ ਨਾਲ ਨਹੀਂ ਕਰਾਂਗੇ, ਉਚਾਰਨ ਸਾਡਾ ਸ਼ੁੱਧ ਰੂਪ ਦੇ ਵਿੱਚ ਨਹੀਂ ਹੋਏਗਾ, ਤੇ ਕੁਦਰਤੀ ਤੌਰ ਤੇ ਜਿਹੜੇ ਸਾਡੇ ਵਿਦਿਆਰਥੀ ਨੇ ਉਹਨਾਂ ਨੂੰ ਵੀ ਅੱਗੇ ਜਾ ਕੇ ਦੂਸਰੀਆਂ ਜਿਹੜੀਆਂ ਭਾਸ਼ਾਵਾਂ ਨੇ ਸਮਾਜ ਦੇ ਵਿੱਚ ਰਹਿੰਦੇ ਹੋਏ ਜਾਂ ਦੂਸਰੇ ਮੁਲਕਾਂ ਦੇ ਵਿੱਚ ਜਾਣ ਵਾਸਤੇ, ਖਾਸ ਕਰਕੇ ਜਦੋਂ ਬੱਚਿਆਂ ਦਾ ਰੁਝਾਨ ਦੂਸਰੇ ਮੁਲਕਾਂ 'ਚ ਜਾਂਦਾ ਹੈ, ਜਦੋਂ ਇਹ ਪੰਜਾਬੀ ਨਹੀਂ ਸਿੱਖਣਗੇ ਤੇ ਉਹ ਦੂਸਰੀਆਂ ਭਾਸ਼ਾਵਾਂ ਵੀ ਨਹੀਂ ਸਿੱਖ ਸਕਦੇ। ਇਹ ਹੁਣ ਤੱਕ ਸਿੱਧ ਹੋ ਚੁੱਕਾ ਹੈ। ਤਾਂ ਜ਼ਰੂਰੀ ਹੈ, ਲਾਜ਼ਮੀ ਹੈ ਕਿ ਅਸੀਂ ਪੰਜਾਬੀ ਭਾਸ਼ਾ ਦੇ ਵਿਕਾਸ ਵਾਸਤੇ ਇਸ ਪੰਜਾਬੀ ਅਧਿਆਪਕ ਮੰਚ ਦੇ ਨਾਲ ਜੁੜੀਏ। ਔਰ ਮੈਨੂੰ ਇਸ ਗੱਲ ਦੀ ਪੂਰੀ ਆਸ ਹੈ ਕਿ ਇਹਦੇ ਵਿੱਚ ਅਹ ਸਾਡੇ ਜਿਹੜੇ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕ ਨੇ, ਉਹਨਾਂ ਨਾਲ ਜੁੜੀਆਂ ਹੋਈਆਂ ਸਮੱਸਿਆਵਾਂ ਨੂੰ ਵੀ ਅਸੀਂ ਨਿਸ਼ਚਿਤ ਤੌਰ ਤੇ ਸੰਬੋਧਿਤ ਹੋਵਾਂਗੇ। ਉਹਨਾਂ ਦੇ ਬਾਰੇ 'ਚ ਵੀ ਗੱਲ ਕਰਨ ਦਾ ਇੱਕ ਪਲੇਟਫਾਰਮ ਜਿਹੜਾ ਹੈ ਸਾਨੂੰ ਮਿਲੇਗਾ, ਤਾਂ ਜੋ ਜਿਹੜੇ ਜਿਨ੍ਹਾਂ ਨੇ ਰੁਜ਼ਗਾਰ ਦੀ ਭਾਸ਼ਾ ਪੰਜਾਬੀ ਨੂੰ ਬਣਾਇਆ ਹੈ, ਉਹਨਾਂ ਦੇ ਵਾਸਤੇ ਕਿਸ ਤਰੀਕੇ ਨਾਲ ਅਹ, ਜਿਹੜੀਆਂ ਉਹਨਾਂ ਦੀਆਂ ਪੋਸਟਾਂ ਨੇ ਜਾਂ ਉਹ ਕੋਈ ਐਡਹੌਕ ਨੇ, ਰੈਗੂਲਰ ਨੇ, ਜਾਂ ਇਹਨਾਂ ਨੂੰ ਕਿਸ ਤਰੀਕੇ ਨਾਲ ਸਿਸਟਮੈਟਿਕਲੀ ਅੱਗੇ ਲਿਜਾਇਆ ਜਾ ਸਕਦਾ ਹੈ, ਕਿਵੇਂ ਇਸ ਦਾ ਮਿਆਰ ਜਿਹੜਾ ਹੈਗਾ ਉੱਚਾ ਚੁੱਕਿਆ ਜਾ ਸਕਦਾ ਹੈ ਤਾਂ ਜੋ ਉਹਨਾਂ ਦਾ ਜੀਵਨ ਪੱਧਰ ਵੀ ਉੱਚਾ ਹੋ ਸਕੇ। ਅਹ ਇਸ ਤੋਂ ਇਲਾਵਾ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਜ਼ਰੂਰੀ ਸਾਡੇ ਵਾਸਤੇ ਇਸ ਵੇਲੇ ਇਹ ਹੈ ਕਿ ਇਹ ਨਵਾਂ ਬਣਿਆ ਜਿਹੜਾ ਪੰਜਾਬੀ ਅਧਿਆਪਕ ਮੰਚ ਹੈ, ਹੋ ਸਕਦਾ ਹੈ ਕਿ ਕੱਲ੍ਹ ਨੂੰ ਕੁਝ ਲੋਕ ਹੋਰ ਇਸ ਤਰ੍ਹਾਂ ਦਾ ਜਿਹੜਾ ਉਪਰਾਲਾ ਕਰਨ, ਵੱਖਰੇ ਤੌਰ ਤੇ ਉਪਰਾਲਾ ਕਰ ਲੈਣਗੇ, ਅਲੱਗ ਬਣ ਜਾਏਗਾ, ਪਰ ਉਸ ਦਾ ਸ਼ਾਇਦ ਸਾਨੂੰ ਸਾਰਿਆਂ ਨੂੰ ਖਾਸ ਬੈਨੀਫਿਟ ਨਹੀਂ ਹੋਏਗਾ। ਸਾਡਾ ਜਿਹੜਾ ਅਹ, ਸਾਰਿਆਂ ਦਾ ਰਲ ਕੇ, ਖਾਸ ਕਰਕੇ ਪੰਜਾਬੀ ਭਾਸ਼ਾ ਨੂੰ ਪੜ੍ਹਨ ਪੜ੍ਹਾਉਣ ਵਾਲੇ ਜਿਹੜੇ ਅਹ, ਅਸੀਂ ਅਧਿਆਪਕ ਹੈਗੇ ਹਾਂ, ਸਾਡਾ ਭਲਾ ਇਸ ਦੇ ਵਿੱਚ ਹੀ ਹੈ ਕਿ ਅਸੀਂ ਸਮੂਹ ਰੂਪ ਦੇ ਵਿੱਚ ਇਸ ਮੰਚ ਦੇ ਨਾਲ ਜੁੜੀਏ ਔਰ ਆਪਣੀਆਂ ਸਮੱਸਿਆਵਾਂ ਨੂੰ ਪਹਿਲੀ ਗੱਲ ਤੇ ਅਸੀਂ ਬੈਠ ਕੇ ਡਿਸਕਸ ਕਰੀਏ, ਉਹਦੇ ਤੇ ਵਿਚਾਰ ਚਰਚਾ ਕਰੀਏ ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਜਿੰਨੇ ਵੀ ਇਹਦੇ ਪ੍ਰਬੰਧਕ ਹੋਣਗੇ, ਅਹ ਜਿਹਨੇ ਵੀ ਇਨੀਸ਼ੀਏਟ ਲਿਆ ਹੈ, ਜਿਹਨੇ ਵੀ ਸ਼ੁਰੂਆਤ ਕੀਤੀ ਹੈ, ਉਹਨਾਂ ਨੇ ਕੁਝ ਨਾ ਕੁਝ ਜ਼ਰੂਰ ਸੋਚਿਆ ਹੋਵੇਗਾ ਤੇ ਅਸੀਂ ਉਹਨਾਂ ਨੂੰ ਪਹਿਲੇ ਸੁਣੀਏ, ਫਿਰ ਉਸ ਤੋਂ ਬਾਅਦ ਆਪਣੇ ਸੁਝਾਅ ਦਈਏ ਤੇ ਫਿਰ ਕੋਈ ਇੱਕ ਠੋਸ ਅਹ, ਜਿਹੜਾ ਏਜੰਡਾ ਤਿਆਰ ਕਰਕੇ ਤੇ ਸਰਕਾਰ ਦਰਬਾਰ ਤੱਕ ਆਪਣੀ ਗੱਲ ਜਿਹੜੀ ਹੈ ਇਸ ਨੂੰ ਪਹੁੰਚਾਉਣਾ ਸਭ ਤੋਂ ਵੱਡੀ ਸਾਡੀ ਇਸ ਵੇਲੇ ਦੀ ਜ਼ਰੂਰਤ ਹੈ। ਮੈਨੂੰ ਉਮੀਦ ਹੈ ਕਿ ਅਸੀਂ ਕਿਸੇ ਵੀ ਜ਼ਾਤ ਪਾਤ, ਧਰਮ ਜਾਂ ਅਹ, ਅਮੀਰੀ ਗਰੀਬੀ ਤੋਂ ਉੱਪਰ ਉੱਠ ਕੇ ਇਸ ਪੰਜਾਬੀ ਭਾਸ਼ਾ ਦੇ ਵਿਕਾਸ ਵਾਲੇ ਪਾਸੇ ਨੂੰ ਜਾ ਸਕਾਂਗੇ, ਇਸ ਦੀ ਗੱਲਬਾਤ ਕਰ ਸਕਾਂਗੇ, ਤਾਂ ਜੋ ਸਾਡੇ ਪੰਜਾਬੀ ਸੂਬੇ ਦੀ ਜਿਹੜੀ ਇਹ ਪ੍ਰਮੁੱਖ ਭਾਸ਼ਾ ਹੈ, ਅ, ਉਸ ਦੇ ਰਾਹੀਂ ਅਸੀਂ ਆਪਣੇ ਅਮੀਰ ਸੱਭਿਆਚਾਰ ਨੂੰ ਬਚਾ ਸਕੀਏ। ਅਪ- ਅਸੀਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ, ਘੱਟੋ ਘੱਟ ਉਹਨਾਂ ਤੱਕ ਉਹਨਾਂ ਦੀ ਮਾਤ ਭਾਸ਼ਾ ਜਿਹੜੀ ਹੈ ਉਹ ਪਹੁੰਚਾ ਸਕੀਏ, ਕਿਉਂਕਿ ਕੌਮਾਂ ਉਦੋਂ ਮਰਦੀਆਂ ਨੇ ਜਦੋਂ ਉਹਨਾਂ ਦੀ ਮਾਤ ਭਾਸ਼ਾ ਖਤਮ ਹੋ ਜਾਂਦੀ ਹੈ। ਉਸ ਤੋਂ ਬਾਅਦ ਦੂਸਰੇ ਜਿਹੜੀਆਂ ਸਟੇਟਸ ਜਾਂ ਦੂਸਰੇ ਮੁਲਕ ਜਾਂ ਦੂਸਰੀਆਂ ਜਿਹੜੀਆਂ ਕੌਮਾਂ ਨੇ, ਉਹ ਆ ਕੇ ਫਿਰ ਸਾਡੇ ਤੇ ਰਾਜ ਕਰਦੀਆਂ ਨੇ। ਜ਼ਰੂਰੀ ਹੈ ਕਿ ਅਸੀਂ ਇਸ ਚੀਜ਼ ਨੂੰ ਸਮਝੀਏ, ਸੋਚੀਏ, ਵਿਚਾਰੀਏ।
ਮੈਂ ਚਾਹਾਂਗੀ ਕਿ ਜਿਵੇਂ ਬਾਹਰਲੇ ਮੁਲਕਾਂ ਦੇ ਵਿੱਚ, ਜਿਵੇਂ ਆਸਟ੍ਰੇਲੀਆ ਜਾਂ ਕੈਨੇਡਾ, ਇਹਨਾਂ ਮੁਲਕਾਂ ਦੇ ਵਿੱਚ ਉਪਰਾਲੇ ਹੋ ਰਹੇ ਨੇ ਬਹੁਤ ਵਧੀਆ ਤਰੀਕੇ ਨਾਲ ਪੰਜਾਬੀ ਨੂੰ ਬਚਾਉਣ ਲਈ, ਪੜ੍ਹਾਉਣ ਵਾਸਤੇ, ਇਵੇਂ ਹੀ ਅਸੀਂ ਇਸ ਤਰ੍ਹਾਂ ਦੇ ਆਪਣੇ ਜਿਹੜੇ ਵੱਖ-ਵੱਖ ਖਿੱਤੇ ਨੇ ਉਹਨਾਂ ਦੇ ਵਿੱਚ ਉਪਰਾਲਾ ਕਰੀਏ ਅਤੇ ਖਾਸ ਕਰਕੇ ਜਿਹੜੀ ਖਿੱਤੇ ਦੀ ਬੋਲੀ ਹੈ, ਜਿਵੇਂ ਮਾਝੀ, ਮਲਵਈ, ਦੁਆਬੀ, ਪੁਆਧੀ, ਇਹਨਾਂ ਨੂੰ ਆਪਣੇ ਬੱਚਿਆਂ ਤੱਕ ਪਹੁੰਚਾਈਏ ਔਰ ਖਾਸ ਤੌਰ 'ਤੇ ਜਿਹੜੇ ਸ਼ਬਦ ਜੋੜ ਨੇ, ਇਹਨਾਂ ਦੀਆਂ ਗਲਤੀਆਂ, ਜਾਂ ਇੱਥੋਂ ਤੱਕ ਕਿ ਜਿਹੜਾ ਸਾਡਾ ਆਪਣਾ punjab ਦਾ ਇਤਿਹਾਸ ਹੈ ਜਾਂ ਸਾਡੇ punjab ਦੇ ਪ੍ਰਮੁੱਖ ਲੇਖਕ ਨੇ, ਇਹਨਾਂ ਨੂੰ ਵੀ ਇੱਕ ਵੱਡੇ ਪੱਧਰ 'ਤੇ ਆਪਣੇ ਪੰਜਾਬੀ ਪੜ੍ਹਨ ਵਾਲਿਆਂ ਨੂੰ ਜਾਂ ਆਪਣੇ ਪੰਜਾਬੀ ਦੇ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਤੱਕ ਜ਼ਰੂਰ ਲੈ ਕੇ ਜਾਈਏ। ਜਦੋਂ ਅਸੀਂ ਇਕੱਠੇ ਹੋਵਾਂਗੇ, ਇੱਕ ਮੰਚ ਦੇ ਉੱਪਰ ਗੱਲ ਕਰਾਂਗੇ, ਇੱਕ ਦੂਸਰੇ ਨੂੰ ਕਹਿਣ ਦੀ ਬਜਾਏ ਮੈਨੂੰ ਲੱਗਦਾ ਜ਼ਿਆਦਾ ਸੁਣਨ ਵਾਲੇ ਪਾਸੇ ਨੂੰ ਜਾਵਾਂਗੇ, ਤਾਂ ਅਸੀਂ ਚੰਗੇ ਉਪਰਾਲੇ ਹੋਰ ਵੀ ਵਧੀਆ ਤਰੀਕੇ ਨਾਲ ਕਰ ਸਕਾਂਗੇ। ਜੋ ਵੀ ਜ਼ਿੰਮੇਵਾਰੀਆਂ ਪ੍ਰਬੰਧਕ ਜਿਹੜੇ ਨੇ ਉਹ ਸਮੇਂ-ਸਮੇਂ ਸਿਰ ਆਪਾਂ ਨੂੰ ਦੇਣ, ਉਹਨਾਂ ਨੂੰ ਅਸੀਂ ਵਧੀਆ ਤਰੀਕੇ ਨਾਲ ਨਿਭਾਈਏ ਤੇ ਆਉਣ ਵਾਲਾ ਸਮਾਂ ਜਿਹੜਾ ਹੈ, punjab, ਪੰਜਾਬੀ, ਪੰਜਾਬੀਅਤ ਨੂੰ ਬਚਾਉਣਾ ਹੋਰ ਵੀ ਜ਼ਿਆਦਾ ਜ਼ਰੂਰੀ ਹੈ, ਜਦੋਂ ਕਿ ਪੂਰਾ ਜਿਹੜੀ ਦੁਨੀਆ ਹੈ ਉਹ ਇੱਕ ਮੰਚ ਦੇ ਉੱਪਰ ਆ ਰਹੀ ਹੈ ਤੇ ਸਾਡੀਆਂ ਲੋੜਾਂ ਜਿਹੜੀਆਂ ਨੇ, ਖਾਸ ਤੌਰ ਤੇ ਆਰਥਿਕ ਨੇ ਜਾਂ ਸਮਾਜਿਕ ਪੱਧਰ ਦੇ ਉੱਪਰ ਆਪਣਾ ਰੁਤਬਾ ਬਚਾਉਣ ਦੀਆਂ ਨੇ, ਉਹ ਮੈਨੂੰ ਲੱਗਦਾ ਹੈ ਕਿ ਕਿਤੇ ਹੋਰ ਜ਼ਿਆਦਾ ਡਿਮਾਂਡਿੰਗ ਹੈ, ਇਹਦੀ ਜ਼ਿਆਦਾ ਲੋੜ ਹੈ ਸਾਨੂੰ ਕਿ ਅਸੀਂ ਆਪਣੀ ਭਾਸ਼ਾ ਨੂੰ ਬਚਾਈਏ, ਤਾਂ ਹੀ ਅਸੀਂ ਦੂਸਰੀਆਂ ਭਾਸ਼ਾਵਾਂ ਨੂੰ ਵੀ ਸਿੱਖ ਪਾਵਾਂਗੇ। ਆਪਣਾ ਜਿਹੜਾ ਵਿਰਸਾ ਹੈ ਉਹਨੂੰ ਸੰਭਾਲੀਏ ਤੇ ਆਪਣੇ ਜਿਹੜੇ ਬੱਚੇ ਸਾਡੇ ਪੂਰੀ ਦੁਨੀਆ ਦੇ ਵਿੱਚ ਫੈਲੇ ਹੋਏ ਨੇ, ਉਹਨਾਂ ਨੂੰ ਅਸੀਂ ਕੁਝ ਸਿਖਾ ਪਾਵਾਂਗੇ। ਪੰਜਾਬੀ ਨਾਲ ਸੰਬੰਧਿਤ ਗਰੁੱਪ ਤਾਂ ਹੋਰ ਵੀ ਅੱਗੇ ਵੀ ਬਥੇਰੇ ਬਣੇ ਹੋਏ ਨੇ, ਪਰ ਪੰਜਾਬੀ ਪੜ੍ਹਾਉਣ ਵਾਲਿਆਂ ਦੇ ਵਾਸਤੇ ਇੱਕ ਵੱਡਾ ਪਲੇਟਫਾਰਮ ਹੋਏਗਾ ਜਿੱਥੇ ਅਸੀਂ ਸਾਰੇ ਇਕੱਠੇ ਹੋ ਕੇ ਆਪਣੀਆਂ ਜੋ ਵੀ ਵਲਵਲੇ ਨੇ ਤੁਹਾਡੇ ਦਿਲ ਦੇ, ਖਾਸ ਕਰਕੇ ਆਪਣੇ ਵਿਸ਼ੇ ਦੇ ਨਾਲ ਸੰਬੰਧਿਤ, ਉਹਨਾਂ ਦੇ ਬਾਰੇ 'ਚ ਅਸੀਂ ਵਿਚਾਰ ਚਰਚਾ ਕਰ ਸਕਾਂਗੇ। ਮੈਨੂੰ ਇਹ ਲੱਗਦਾ ਹੈ ਕਿ ਕੁਝ ਦਿਨਾਂ ਤੋਂ ਜਿਵੇਂ ਮੈਂ ਗਰੁੱਪ ਦੇ ਉੱਪਰ ਦੇਖ ਰਹੀ ਹਾਂ, ਸਾਨੂੰ ਇਹ ਪਹਿਲੇ ਜਾਣ ਲੈਣਾ ਚਾਹੀਦਾ ਹੈ ਕਿ ਇਹ ਜਿਹੜਾ ਗਰੁੱਪ ਹੈਗਾ ਹੈ, ਇਹ ਕਿਸ ਮਕਸਦ ਦੇ ਵਾਸਤੇ ਬਣਾਇਆ ਗਿਆ ਹੈ। ਸਾਡਾ ਮੁੱਖ ਮਕਸਦ ਜਿਹੜਾ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਜਾਂ ਸਾਡੇ ਵਿਦਿਆਰਥੀਆਂ ਨੂੰ ਜਦੋਂ ਅਸੀਂ ਇਹ ਭਾਸ਼ਾ ਪੜ੍ਹਾਉਂਦੇ ਹਾਂ, ਉਹਨਾਂ ਨਾਲ ਸੰਬੰਧਿਤ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ, ਜਾਂ ਉਸ ਤੋਂ ਇਲਾਵਾ ਸਾਡੇ ਜਿਹੜੇ ਰਾਜਨੀਤਿਕ ਨੇਤਾ ਨੇ ਜਾਂ ਸਾਡੀਆਂ ਜਿਹੜੀਆਂ ਨੀਤੀਆਂ ਬਣਦੀਆਂ ਨੇ ਖਾਸ ਕਰਕੇ ਭਾਸ਼ਾ ਦੇ ਨਾਲ ਸੰਬੰਧਿਤ, ਉਹਨਾਂ ਨੂੰ ਐਡਰੈਸ ਕਰਨ ਦੇ ਵਾਸਤੇ ਇਹ ਪਲੇਟਫਾਰਮ ਜਿਹੜਾ ਹੈ ਉਹ ਕਾਫੀ ਸਹਾਇਕ ਸਿੱਧ ਹੋਏਗਾ, ਇਹ ਮੇਰਾ ਮੰਨਣਾ ਹੈ। ਦੂਸਰਾ ਇਹ ਹੈਗਾ ਕਿ ਜਦੋਂ ਅਸੀਂ ਪੰਜਾਬੀ ਪੜ੍ਹਾਉਂਦੇ ਹਾਂ, ਇੱਕ ਤਾਂ ਹੁੰਦਾ ਹੈ ਕਿ ਤੁਸੀਂ ਕਿਸੇ ਰਾਜ ਦੇ ਵਿੱਚ ਰਹਿ ਰਹੇ ਹੋ ਤੇ ਕੋਈ ਭਾਸ਼ਾ ਪੜ੍ਹਾ ਰਹੇ ਹੁੰਦੇ ਹੋ, ਪਰ ਜਦੋਂ ਅਸੀਂ punjab ਦੇ ਵਿੱਚ ਪੰਜਾਬੀ ਦੀ ਗੱਲ ਕਰਦੇ ਹਾਂ ਤੇ ਇਹਦੇ ਨਾਲ ਸਮੱਸਿਆਵਾਂ ਹੋਰ ਵੀ ਬਹੁਤ ਜ਼ਿਆਦਾ ਜੁੜੀਆਂ ਹੋਈਆਂ ਨੇ। ਖਾਸ ਕਰਕੇ ਸਾਡੀ ਰੁਜ਼ਗਾਰ ਦੀ ਸਮੱਸਿਆ ਹੈ, ਸਾਡੀ ਆਰਥਿਕਤਾ ਦੀ ਸਮੱਸਿਆ ਹੈ, ਸਾਡੀ ਰਾਜਨੀਤੀ ਦੀ ਸਮੱਸਿਆ ਹੈ। ਸੋ ਜਦ ਸਾਡੇ ਪਾਣੀਆਂ ਦੀ ਗੱਲ ਆ ਜਾਏ ਜਾਂ ਸਾਡੇ ਭਾਸ਼ਾ ਦੀ ਗੱਲ ਆ ਜਾਏ ਜਾਂ ਸਾਡੇ ਰੁਜ਼ਗਾਰ ਦੀ ਗੱਲ ਆ ਜਾਏ, ਬੱਚਿਆਂ ਦੇ ਭਵਿੱਖ ਦੀ ਗੱਲ ਆਵੇ, ਇਹਦੇ ਨਾਲ ਸਾਰੇ ਹੀ ਲਾਜ਼ਮੀ ਹੈ ਕਿ ਅਸੀਂ ਪੰਜਾਬੀ ਪੜ੍ਹਾਉਣ ਵਾਲੇ ਅਧਿਆਪਕ ਇੱਕ ਥਾਂ ਤੇ ਜੁੜ ਬੈਠੀਏ ਔਰ ਆਪਣੇ ਰਾਜ ਤੇ ਆਉਣ ਵਾਲੀਆਂ ਪੀੜ੍ਹੀਆਂ ਦੇ ਭਵਿੱਖ ਦੇ ਵਾਸਤੇ ਕੁਝ ਮਿਲ ਕੇ, ਸਿਰ ਜੋੜ ਕੇ ਕੋਈ ਵਿਚਾਰ ਚਰਚਾ ਕਰੀਏ ਤੇ ਬਿਨਾਂ ਕਿਸੇ ਭੇਦਭਾਵ ਤੋਂ, ਜ਼ਾਤ ਪਾਤ ਤੋਂ ਉੱਠ ਕੇ ਇਸ ਬਾਰੇ ਚ ਆਪਣੀ ਗੱਲ ਕਰੀਏ, ਜਿਸ ਦੇ ਵਾਸਤੇ ਇਹ ਮੰਚ ਬਣਾਇਆ ਗਿਆ ਹੈ। ਤੁਹਾਡਾ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।